ਵੀ ਬੋਲੇਗੇ ਅੱਜ ਤੂੰ ਵਿਚਰਾਇਆ ਵੀ ਨਹੀਂ ਕੜੇ ਪਿੰਲੇ ਖੋਲ੍ਹਦੇ ਆ ਤੇ ਕੋਲੋਂ ਤੁਹਾਨੂੰ ਪਤਾ ਹੈ ਗੈਸਟਰਾਂ ਆਹਨ ਕੀ ਗੱਲਬਾਤ ਹੋਈ ਓਹਨੇ ਕੀ ਲੱਗਦੇ ਸੰਦੀਪ ਜੀ ਮੈਨੂੰ ਖਸਤ ਵੀ ਉਹਨਾਂ ਨੂੰ ਨਾ ਜਿਹੜੇ ਇੰਸਪੈਕਟਰ ਹੀ ਅਮਨਦੀਪ ਸਿੰਘ ਸਿਵਲ ਵਰਦੀ ਚੋਂਦੇ ਹੀ ਮੈਨੂੰ ਨਹੀਂ ਪਤਾ ਉਹਨੋਂ ਸੀਆਈ ਸਟਾਫ ਵੀ ਕਿ ਦੂਸਰੇ ਹੀ ਪਰ ਆਉਂਦੇ ਸਾਡੇ ਘਰ ਸਿਵਲ ਵਰਦੀ ਚ ਹੀ ਇਹਨਾਂ ਦੇ ਕੋਈ ਮੇਰੇ ਹਸਬੰਡ ਦਾ ਕੋਈ ਦੋਸਤ ਹੀ ਉਹਨਾਂ ਦਾ ਕੋਈ ਚੱਕਰ ਪਿਆ ਹੀ ਜਾਲੀ ਕਰੰਸੀ ਦਾ ਕੋਈ ਪਿਆ ਹੈ ਤਾਂ ਉਹ ਕੋ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਫੜਿਆ ਸੀ ਉਹਦੇ ਚ ਕਿਤੇ ਝੂਠਾ ਉਹ ਮੁੰਡੇ ਨੇ ਆਪਣੇ ਬਚਣ ਵਾਸਤੇ ਇਹਦਾ ਨਾਂ ਵੀ ਵੇਚ ਲੈ ਲਿਆ ਤੇ ਇਹਨੂੰ ਜੇ ਲੈ ਕੇ ਗਏ ਤਾਂ ਐਫਆਈਆਰ ਕਰ ਦਿੰਦੇ ਇਹਨਾਂ ਨੇ ਐਫਆਈਆਰ ਨਹੀਂ ਕੀਤੀ ਇਹਨਾਂ ਨੇ ਇੱਕ ਮਹੀਨੇ ਤੋਂ 26 ਤਰੀਕ ਨੂੰ ਫਰਵਰੀ ਨੂੰ ਲੈ ਕੇ ਗਏ ਘਰੋਂ ਲੈ ਕੇ ਗਏ ਚਾਰ ਮਲਾਜਮ ਆਏ ਸੀ ਉਹਨਾਂ ਚ ਇੱਕ ਪੋਸ਼ਪ੍ਰੀਤ ਉਹ ਜਿਹਹੀ ਇੱਕ ਪਤਾ ਨਹੀਂ ਦੂਆ ਦਾ ਮੈਨੂੰ ਨਾਂ ਨਹੀਂ ਪਤਾ ਇੱਕ ਸਰ ਸਰਦਾਰ ਹੀ ਤੇ ਦੋ ਇੱਕ ਹੋਰ ਹੀ ਉਹਨਾਂ ਦੇ ਨਾਲ ਇਹ ਚਾਰੇ ਜਣੇ ਆਏ ਹੀ ਚਾਰੇ ਜਣੇ ਆ ਕੇ ਇਹਨਾਂ ਨੂੰ 4.5 ਦੇ ਕਰੀਬ ਜਿਹੜੇ ਆ 26 ਫਰਵਰੀ ਨੂੰ ਘਰੋਂ ਲੈ ਗਏ ਹੀ ਤੇ 27 ਫਰਵਰੀ ਨੂੰ ਮੇਰੀ ਐਨੀਵਰਸਰੀ ਹਿੱਤ ਮੈਂ ਗਿਆ ਸੀ ਕਿ ਭਾਗੀ ਇਹਨਾਂ ਨੂੰ ਅੱਜ ਹਨ ਰਾਤ ਨੂੰ ਫੋਨ ਕਰਕੇ ਕਹਿੰਦੇ ਆ ਕਿ ਆਪਾਂ ਇਹਨੂੰ ਕੱਲ ਜਾਂ ਪਰਸੋਂ ਤੱਕ ਬੁਚ ਪੜਤਾਲ ਕਰਕੇ ਛੱਡ ਦਾਂਗੇ ਪਰ ਇਹਨਾਂ ਨੇ ਕੀ ਕੀਤਾ ਇਹ 26 ਤਾਈ ਤੇ ਉਹਨਾਂ ਨੇ ਮੈਨੂੰ ਫੋਨ ਕੀਤਾ ਮੈਂ ਕਿਹਾ ਭਾਜੀ ਇਹਨਾਂ ਨੂੰ ਭੇਜ ਦੋ ਕਹਿੰਦੇ ਨਹੀਂ ਹਜੇ ਸਾਡਾ ਕੰਮ ਨਹੀਂ ਹੋਇਆ ਹਜੇ ਨਹੀਂ ਆ ਸਕਦਾ ਔਰ ਤੋਂ 2-3 ਦਿਨ ਬਾਅਦ ਉਹਨੂੰ ਛੱਡ ਕੇ ਗਏ ਆ ਜਦੋਂ 2-3 ਦਿਨ ਬਾਅਦ ਛੱਡ ਕੇ ਗਏ ਆ ਔਰ ਤੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਵਾ ਕਿਹੜੀ ਪੁਲਸ ਵਾਲੇ ਹੀ ਦੋ ਕੋਈ ਮਲਾਜਨ ਕੀ ਉਹ ਡੇਰੇੋਂ ਆਏ ਹੀ ਤੇ ਉਹ ਇਹਨਾਂ ਨੂੰ ਲੈ ਗਏ ਹੀ ਫੇਰ ਉੱਥੋਂ ਜਿਹੜੇ ਬੈਠੇ ਉੱਥੋਂ ਵੀ ਕਹਿੰਦੇ ਇਹਨੂੰ ਕੁਛ ਪੜਤਾਲ ਕਰਨੀ ਕੁਛ ਪੜਤਾਲ ਕਰਕੇ ਉੱਥੇ ਨੂੰ ਛੱਡ ਗਏ ਫੇਰ ਜਿਹੜੇ ਅਮਰੀਸਰ ਵਾਲੇ ਹੀ ਉਹ ਕਹਿੰਦੇ ਆਪਾਂ ਤੈਨੂੰ ਬਚਾਉਣੇ ਆਪਾਂ ਤੈਨੂੰ ਲੈ ਜੰਨੇ ਆ ਫੇਰ ਉਹ ਆਪਣਾ ਇਹਨੂੰ ਲੈ ਗਏ ਆ ਫੇਰ ਜਦੋਂ ਇਹਨੂੰ ਲੈ ਕੇ ਗਏ ਆ ਫੇਰ ਇਹਨੂੰ ਕਿੰਨੇ ਦਿਨਾਂ ਨਾ ਨੇ ਰੱਖਿਆ ਵਾ ਫੇਰ ਇਹਨੂੰ ਘਰ ਛੱਡ ਜਾਂਦੇ ਫੇਰ ਲੈ ਜਾਂਦੇ ਹੀ ਪਤਾ ਨਹੀਂ ਕਿਹੜੇ ਕਿਹੜੇ ਆਪ ਇਹਨਾਂ ਨੇ ਉਹਨੂੰ ਟੌਰਚਰ ਕਰ ਕਰਕੇ ਕਿਹੜੇ ਗੈਂਗਸਟਰ ਪਾਰਟੀ ਹੀ ਉਹਨਾਂ ਨਾਲ ਇਹਦੀ ਗੱਲ ਕਰਵਾਉਂਦੇ ਹੀ ਜਾਣ ਬੁੱਝ ਕੇ ਉਹਨੂੰ ਟੌਰਚਰ ਕਰਕੇ ਉਹਨੂੰ ਗੱਲ ਕਰਵਾਉਂਦੇ ਹੀ ਮੈਨੂੰ ਨਹੀਂ ਪਤਾ ਉਹ ਕਿਹੜੀ ਗੈਂਗਸਟਰ ਪਾਰਟੀ ਪਰ ਉਹਨਾਂ ਨਾਲ ਟੌਰਚਰ ਕਰਕੇ ਇਹਨੂੰ ਗਲਤ ਮਲਤ ਬੋਲ ਕੇ ਅਸੀਂ ਤੈਨੂੰ ਫਸਾ ਦਾਂਗੇ ਤੇਰੀ ਯੂਆਪੀ ਧਰ ਲਾ ਦਾਂਗੇ ਉਹਦੇ ਫਸਾ ਕੇ ਇਹਦੇ ਕੋਲ ਗਲਤ ਕੰਮ ਕਰਵਾਇਆ ਰੋਟੀ ਮੈਨੂੰ ਗਲੂਈ ਚਾਰ ਦਿਨ ਪਹਿਲਾਂ ਤੁਹਾਡੇ ਘਰੋਂ ਤਿੰਨ ਮਲਾਜਮ ਆਏ ਆ ਰੋਟੀ ਖਾ ਲਏ ਨੂੰ 10:30 ਵਜੇ ਘਰੋਂ ਲੈ ਗਏ ਆ ਤੁਹਾਨੂੰ ਕਹਿੰਦੇ ਆ ਕੋਈ ਸਹੀ ਸਲਾਮਤ ਚਾਰ ਪੰਜ ਦਿਨਾਂ ਚ ਨੂੰ ਕਾਲ ਛੱਡ ਜਾਗੇ ਰਾਤੀ ਮੈਨੂੰ ਸਾਢੇ 9 ਵਜੇ ਫੋਨ ਨਾ ਕੀਤਾ ਵਾ ਕੱਲ ਸ਼ੀਰ ਚੰਨ ਬਾਬਾ ਜਿੰਨੇ ਮੱਥਾ ਟੇਕ ਕੇ ਆਏ ਉੱਥੋਂ ਕਹਿੰਦੇ ਆ ਕਿ ਹੁਣ ਮੈਂ ਨਾ ਚੱਲਣਾ ਵਾ ਮੇਰਾ ਨਾ ਜਿਹੜਾ ਆਪਾਂ ਮਿਸ਼ਨ ਤੇ ਜਾਣਾ ਸੀ ਆਪਾਂ ਉਹ ਮਿਸ਼ਨ ਤੇ ਚੱਲੇ ਆ ਤੇ ਮੈਨੂੰ ਫੋਨ ਫੇਰ ਦੁਬਾਰਾ ਸਾਢੇ 9 ਵਜੇ ਫੋਨ ਕਰਕੇ ਕਹਿੰਦੇ ਆ ਮੈਂ ਜਿੱਥੇ ਆਉਣਾ ਸੀ ਉੱਥੇ ਪਹੁੰਚ ਗਈ ਆ ਤੁਸੀਂ ਮੈਨੂੰ ਅਜੇ ਫੋਨ ਕਰਿਓ ਤੇ ਮੇਰੀ ਰਿੰਗ ਵੱਜ ਗਈ ਮੇਰੀ ਜਾਨ ਤੇ ਖਤਰਾ ਹੋ ਜਾਣਾ ਵਾ ਸਾਰੇ ਪੁਲਸ ਵਾਲਿਆਂ ਦੇ ਪਿੱਛੇ ਹੋ ਜਾਣਾ ਵਾ ਤੇ ਮੈਂ ਰਹਿਣਾ ਵਾ ਇਹਨਾਂ ਨੇ ਉਹ ਵੀ ਕੰਮ ਕੀਤਾ ਉਹਨੂੰ ਮੁੱਤੈ ਹੀ ਛੱਡ ਗਏ ਪਤਾ ਨਹੀਂ ਕੀ ਹੋਤੀ ਤੇਨ ਤਾਂ ਸਾਡੀ ਹਰ ਵਾਰੀ ਤੁਹਾਨੂੰ ਤੇ ਨੈੱਟ ਵਰਕ ਨੂੰ ਸਵੇਰੇ ਪਤਾ ਲੱਗਾ ਉਹਨੂੰ ਚਾਰ ਜਿਹੜੇ ਵੀ ਉਹਦੇ ਨਾਲ ਗਏ ਦੇ ਨਾ ਗਏ ਹੈਗੇ ਕੁਝ ਪ੍ਰੇਤ ਭਾਜੀ ਜ਼ਰੂਰ ਹੈਗੇ ਮੈਨੂੰ ਪੱਕਾ ਪਤਾ ਕਿਉਂਕਿ ਹਰ ਵਾਰੀ ਉਹ ਹੀ ਨਾਲ ਬੇਜਾਂਦੀ ਸਾਨੂੰ ਕੋਈ ਲੱਗਦਾ ਕੀ ਕੀਤਾ ਕੀ ਲੱਗਦਾ ਪੁਲਿਸ ਵਾਲਿਆਂ ਨੇ ਜੋ ਕੀਤਾ ਪੁਲਿਸ ਵਾਲਿਆਂ ਨੇ ਕੀਤਾ ਇਹਨਾਂ ਨੂੰ ਬੜਨਾ ਚਾਹੀਦਾ ਬੜਨ ਇਹ ਸੀਪੀ ਮੁੜ ਗਿਆ ਜੇ ਮੈਡਮ ਹੀ ਪਹਿਲਾਂ ਉਹ ਇਸ ਕੇਸ ਚ ਇਨਵੋਲਡ ਦੀ ਉਹਨੇ ਇਹਨਾਂ ਨੂੰ ਧੱਕਿਆ ਸੀ ਪਹਿਲਾਂ ਉਹਨੂੰ ਲੈ ਕੇ ਆਈ ਸੀ ਆਪਾਂ ਤੇਰੇ ਮੇਰੇ ਇਨਸਾਫ ਕਰਾਂਗੇ ਤੇਰੀ ਵਾਈਫ ਨੂੰ ਜੋਬ ਦਿਵਾਵਾਂਗੇ ਉਹਨੇ ਗ੍ਰੈਜੂਏਸ਼ਨ ਕੀਤੀ ਆ ਇਦਾਂ ਇਦਾਂ ਗੱਲਾਂ 'ਚ ਵਿਚਾਰੀ ਉਹਨਾਂ ਦੇ ਗੱਲਾਂ ਛੱਡ ਗਿਆ ਉਹਨੇ ਉਹਨੂੰ ਮਾਰੇ ਛੱਡਿਆ ਇਹਨਾਂ ਨੇ ਹੁਣ ਆਏ ਵੀ ਨਹੀਂ ਅਮੇਰ ਨੂੰ ਕੋਈ ਨਹੀਂ ਹੈ ਗਾਇਬ ਕਿਹੜੇ ਕਿਹੜੇ ਗੈਂਗਸਟਰ ਦਾ ਨਾਮ ਲੈਂਦੇ ਸੀ ਕੋਈ ਦੱਸ ਦੇ ਕਿਹੜੇ ਗੈਂਗਸਟਰ ਨਾਲ ਜੁੜਿਆ ਮੈਨੂੰ ਕਹਿੰਦੇ ਤੈਨੂੰ ਨਹੀਂ ਦੱਸਣਾ ਤੇਰੇ ਤੇ ਕੱਲ ਨਹੀਂ ਆਣੀ ਚਾਹੀਦੀ ਬਸ ਮੈਨੂੰ ਇੰਨਾ ਪਤਾ ਵਾ ਮੇ ਕੋਲ ਉਹਦਾ ਇੱਕ ਵੀਡੀਓ ਪਈ ਆ ਉਹ ਟੂਰਨਾਮੇ 'ਚ ਦੱਸਿਆ ਵਾ ਕਿ ਮੇਰੇ ਕੋਲ ਟੌਰਚਰ ਕਰਕੇ ਕੰਮ ਕਰਵਾਉਣ ਦੇ ਉਦੋਂ ਨੂੰ ਘਾ ਦਾ ਹੀ ਇਹ ਮੈਨੂੰ ਨਹੀਂ ਪਤਾ ਕੋਈ ਕੋਈ ਬੰਦਾ ਹੋ ਗਿਆ ਇਹਦਾ ਫਲਾ ਨੂੰ ਫਲਾ ਦੀਆਂ ਗੱਲਾਂ ਚੱਲਦੀਆਂ ਹੀ ਇਹ ਮੈਨੂੰ ਅਰਧ ਲਾ ਲ ਬੁੱਝ ਨਹੀਂ ਪਤਾ ਕਿ ਉਹ ਚਾਹੁੰਦੇ ਹੀ ਕਿ ਸਾਡੇ ਤੇ ਕੋਈ ਗੱਲ ਨਾ ਹੋਵੇ ਇਸ ਕਰਕੇ ਉਹ ਜਿੱਦਣ ਘਰ ਆਏ ਹੀ ਪਤਾ ਨਹੀਂ ਉਦੋਂ ਉਹਨਾਂ ਨੇ ਰੈੱਡ ਕਲਰ ਦੀ ਟੀ-ਸ਼ਰਟ ਪਾਈ ਰੈੱਡ ਕਲਰ ਦੀ ਟੀ-ਸ਼ਰਟ ਉਹਨਾਂ ਨੇ ਆਪਣਾ ਬਿਆਨ ਦਿੱਤਾ ਦਾ ਰੂਮ 'ਚ ਬਹਿ ਕੇ ਇਕੱਲੇ ਕਿ ਉਦੋਂ ਵੀ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਘਰੋਂ ਲੈ ਕੇ ਜਾਣਾ ਸੀ ਉਹ ਵੀਡੀਓ ਮੇਰੇ ਕੋਲ ਪਈ ਆ ਜਿੱਥੇ ਉਹ ਵੇਖੋ ਵੀਡੀਓ ਪਈ ਆ ਉਦੋਂ ਜ਼ਿਆਦਾ ਮਤ ਕਿਵੇਂ ਸੀ ਮੈਨੂੰ ਨਹੀਂ ਪਤਾ ਕਿਉਂਕਿ ਪੁਲਿਸ ਵਾਲੇ ਨਾਲ ਹੀ ਉਹ ਵੀ ਕਰ ਸਕਦੇ ਉਹਨਾਂ ਨੇ ਕਰਤੀ ਹੋਗੀ ਮੈਨੂੰ ਨਹੀਂ ਪਤਾ ਕਿਉਂਕਿ ਹਾਡੇ ਵੱਲੋਂ ਤਾਂ ਲੈ ਕੇ ਹੀ ਗਈ ਸੀ ਨਾ ਕੰਮ ਤੇ ਉਹ ਕਰਵਾਉਣ ਦੇ ਇਹ ਮੰਨ ਕਰਦੇ ਜਾਂਚ ਹੋਣੀ ਚਾਹੀਦੀ ਹੈ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਜਿਹਦਾ ਉਹ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੂੰ ਵੀ ਨਾ ਚਾਹੀਦਾ ਮੇਰਾ ਘਰ ਜਾਣ ਤੋਂ ਤੇ ਪਿਓ ਅਰੇ ਬੱਚੇ ਦਾ ਪਿਓ ਲੈ ਗਿਆ ਜਦ ਤੂੰ ਵਿਚਾਰ ਆ ਵੀ ਨਹੀਂ ਇਹਨਾਂ ਨੇ ਪਿੰਲੇ ਖੋਲ੍ਹ ਲਿਆ ਤੇ ਕੋਲੋਂ ਹੁਣ ਪੁੱਤਾਂ ਗੈਂਸਟਰ ਆ ਇਹ ਤੁਸੀਂ ਕੀ ਲੱਗਦੇ ਹੋ ਤੇ ਮੈਂ ਬ੍ਰਦਰ ਲੱਗਦਾ ਬ੍ਰਦਰ ਲੱਗਦਾ ਕੀ ਗੱਲ ਹੋਈ ਸਾਰੀ ਸਰ ਗੱਲ ਕੋਈ ਨਹੀਂ ਹੋਈ ਉਹ ਤੋਂ ਆਪਣੇ ਉੱਥੇ ਸੌਂ ਰਿਆ ਕਰ ਤੂੰ ਗਿਆ ਆ ਤੇ ਸਵੇਰੇ ਹਾਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਕਿਸ ਨੇ ਮਾਰਤਾ ਆ ਉਹਨੂੰ ਕਿਹੜਾ ਕਿੰਨੇ ਮਾਰਿਆ ਆਪਾਂ ਇਹੀ ਪ੍ਰਸ਼ਾਸਨਕ ਇਹੀ ਮੰਗ ਕਰਦੇ ਆ ਤੁਹਾਨੂੰ ਇਨਸਾਫ ਚਾਹੀਦਾ ਵੱਤ ਵੱਧ ਜਿਨ੍ਹਾਂ ਨੇ ਉਹਨੂੰ ਮਾਰਿਆ ਤੇ ਜਿਹਨਾਂ ਨੇ ਉਹਨੂੰ ਸੱਡਿਆ ਇਹ ਗੱਲ ਕੱਲ ਦੀ ਗੱਲ ਨਹੀਂ ਗਈ ਜੀ ਇਹ ਮੇਰੇ ਖਿਆਲ ਨਾਲ ਕੱਲ ਦੀ ਗੱਲ ਜੇ ਕਿਹੜੀ ਜਗ੍ਹਾ ਦੀ ਗੱਲ ਹੈ ਇਹ ਗੱਲ ਹੈ ਕਿ ਇਹ ਜਨਾਲੇ ਵਾਲੀ ਸਾਈਡ ਦੇ ਦੱਸ ਦੇ ਜੀ ਜਨਾਲੇ ਦੇ ਰਮਦਾਸ ਵਾਲੀ ਸਾਈਡ ਤੇ ਕੀ ਪਤਾ ਕੀ ਪੁਲਸ ਦੀ ਕੰਦੀ ਤੁਹਾਨੂੰ ਪੁਲਸ ਨੇ ਤੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਹ ਪੋਸਟਮਾਰਟਮ ਉਹ ਗਲਾਸ਼ ਆ ਗਈ ਘਰ ਹਾਂਜੀ ਤੇ ਸਸਕਾਰ ਵਾਲੋ ਕੀ ਕਹਿੰਦੇ ਸਸਕਾਰ ਅਜੇ ਨਹੀਂ ਜੀ ਕਰਨਾ ਮम्मा ਇਹ ਨੇ ਤੇ ਮम्मा ਆਣ ਕੇ ਤੇ ਸਸਕਾਰ ਕਰਨਾ